ਇੱਕ ਪਾਸੇ ਉਮੀਦਵਾਰਾਂ ਦਾ ਵਿਰੋਧ ਕਈ ਥਾਵਾਂ ਤੇ, ਖਾਸ ਕਰਕੇ ਹੰਸਰਾਜ ਹੰਸ ਦਾ, ਦਿੱਲੀ ਤੋਂ ਇੱਧਰ ਆ ਗਏ ਨੇ, ਉਮੀਦਵਾਰੀ ਉਹਨਾਂ ਨੂੰ ਮਿਲ ਗਈ ਆ, ਤੇ ਕਈ ਗੁਰਦਾਸਪੁਰ ਵਾਲੀ ਸੀਟ ਦੇ ਉੱਤੇ ਪੇਚਾ ਪੈ ਗਿਆ ਕਈ ਲੀਡਰਾਂ 'ਚ ਕਿ ਨਹੀਂ, ਇਹ ਟਿਕਟ ਤੇ ਦਾਅਵੇਦਾਰੀ ਮੇਰੀ ਮਜ਼ਬੂਤ ਆ। ਇਹ ਕਿੱਥੇ ਜਾਏਗੀ, ਸਿਆਸਤ ਨੂੰ ਲੈ ਕੇ ਜਾਏਗੀ ਬੀਜੇਪੀ ਦੀ ਜਿਹੜੀ ਸਿਆਸਤ ਹੈ ਵਿਰੋਧ ਵਾਲੀ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਗੁਰਦਾਸਪੁਰ ਦਾ, ਗੁਰਦਾਸਪੁਰ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਚਾਰ ਵਾਰਾਂ ਜਿਹਦੀ ਟਿਕਟ ਕੱਟੀ ਗਈ ਨਾ, ਜਿਹੜੇ ਗੁਰਦਾਸਪੁਰ ਦੇ ਲੋਕ ਵੀ ਸਮਝਦੇ ਕਿ ਇਸ ਬੀਬੀ ਦੇ ਨਾਲ ਧੱਕਾ, ਉਹ ਹੈਗਾ ਕਵਿਤਾ ਖੰਨਾ। ਕਵਿਤਾ ਖੰਨਾ ਕਿਹਦੀ ਘਰ ਵਾਲੀ? ਵਿਨੋਦ ਖੰਨਾ, ਜਿਹੜੇ ਉੱਥੋਂ ਤਿੰਨ ਵਾਰ ਐਮਪੀ ਰਹਿ ਚੁੱਕੇ ਨੇ। ਉਹਦੇ ਨਾਲ ਹਰ ਵਾਰ ਧੱਕਾ ਹੋਇਆ, ਬਾਈ ਇਲੈਕਸ਼ਨ 'ਚ ਉਦੋਂ ਧੱਕਾ ਹੋਇਆ, ਫਿਰ ਸੰਨੀ ਦਿਓਲ ਆ ਗਿਆ, ਫਿਰ ਹਰ ਉਹਨੇ ਟਰਾਈ ਕੀਤੀ, ਐਮਐਲਏ ਵੇਲੇ ਵੀ ਟਰਾਈ ਕੀਤੀ ਹੈਗੀ। ਹੁਣ ਉਹ ਬੀਜੇਪੀ ਨੇ ਦੇਤੀ ਹੈਗੇ ਜਿਹੜੇ ਦਿਨੇਸ਼ ਬੱਬੂ, ਜਿਹੜੇ ਸੁਜਾਨਪੁਰ ਤੋਂ ਦੋ ਵਾਰ ਐਮਐਲਏ ਰਹਿ ਚੁੱਕੇ ਨੇ ਤੇ ਡਿਪਟੀ ਸਪੀਕਰ ਵਿਧਾਨ ਸਭਾ ਰਹਿ ਚੁੱਕੇ ਨੇ। ਹੁਣ ਉੱਥੇ ਸਾਰਿਆਂ ਦੀ ਹੀ ਵੀ ਲੋਕਲ ਬੰਦਾ ਹੋਣਾ ਚਾਹੀਦਾ, ਦਿਨੇਸ਼ ਬੱਬੂ ਆ ਗਿਆ, ਲੇਕਿਨ ਜ਼ਿਆਦਾ ਜਿਹੜਾ ਰਾਈਟ ਆ ਉਹ ਕਵਿਤਾ ਖੰਨਾ ਦਾ ਸੀ ਔਰ ਕਵਿਤਾ ਖੰਨਾ ਲੋਕਾਂ ਦੇ ਨਾਲ ਬਹੁਤ ਜ਼ਿਆਦਾ ਜੁੜੀ ਹੋਈ ਆ। ਹੁਣ ਦੂਜੇ ਪਾਸੇ ਸਵਰਨ ਸਲਾਰੀਆ, ਸਵਰਨ ਸਲਾਰੀਆ ਵੀ ਬੀਜੇਪੀ ਇੱਕ ਵੱਡਾ ਬੰਦਾ ਹੈਗਾ, ਪੈਸਾ ਚੰਗਾ ਹੈਗਾ। ਹੁਣ ਉਹ ਦੋਨੇ ਨਾਰਾਜ਼ ਨੇ। ਹੁਣ ਤੇ ਕਵਿਤਾ ਖੰਨਾ ਤੇ ਟਿਕਟ ਨਹੀਂ ਮਿਲੀ, ਫਿਰ ਵੀ ਉਹ ਕਿਉਂਕਿ ਉਹ ਪੰਜਾਬ ਦਾ ਇੱਕ ਅਜਿਹਾ ਗੁਰਦਾਸਪੁਰ ਹਲਕਾ ਜਿੱਥੇ ਬਰਾਬਰ ਦਾ ਹਿੰਦੂ ਭਾਈਚਾਰਾ, ਬਰਾਬਰ ਦਾ ਹੀ ਸਿੱਖ ਭਾਈਚਾਰਾ ਵੱਸਦਾ ਹੈਗਾ ਔਰ ਉਹਦੇ 'ਚ ਬਹੁਤ ਸਾਰਾ ਈਸਾਈ ਭਾਈਚਾਰਾ ਵੀ ਵੱਸਦਾ ਹੈਗਾ। ਬੀਬੀ ਨੇ ਸ਼ਾਇਦ ਇਸੇ ਕਰਕੇ ਵੀ ਕਿਉਂਕਿ ਬਹੁਤ ਸਾਰੇ, ਚਾਹੇ ਉਹ ਡੇਰਾ ਬਾਬਾ ਨਾਨਕ ਲਾਓ ਜਾਂ ਕਾਦੀਆਂ ਲਾਓ, ਅੱਧਾ ਕੀ ਬਟਾਲਾ ਲਾਓ, ਫਤਿਹਗੜ੍ਹ ਚੂੜੀਆਂ ਲਾਓ, ਬੀਬੀ ਦਰਬਾਰ ਸਾਹਿਬ ਮੱਥਾ ਵੀ ਟੇਕ ਆਈ ਹੈ। ਉਹਨਾਂ ਨੇ ਮਨ ਬਣਾਇਆ ਕਿ ਮੈਂ ਆਜ਼ਾਦ ਇਲੈਕਸ਼ਨ ਲੜਨੀ ਲੜਨੀ ਆ। ਉਹ ਤਾਂ ਬੀਬੀ ਹੁਣ ਤਾਂ ਰੁਕੂਗੀ ਜੇ ਦੇਸ਼ ਦੇ ਪ੍ਰਧਾਨ ਮੰਤਰੀ narendra modi ਸਾਹਿਬ ਦਾ ਜਾਂ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਫੋਨ ਆਊਗਾ, ਨਹੀਂ ਤੇ ਬੀਬੀ ਆਜ਼ਾਦ ਤੌਰ ਤੇ ਉਹਨੇ ਕਹਿਤਾ ਕਿ ਮੈਂ ਤਾਂ ਚੋਣ ਲੜਨੀ ਆ। ਦੂਜੇ ਪਾਸੇ ਸਵਰਨ ਸਲਾਰੀਆ ਕਹਿੰਦਾ ਕਿ ਮੈਂ ਕਿਉਂ ਰਵਾਂ। ਔਰ ਹੋ ਹੋ ਸਕਦਾ ਕਿ ਜੇ ਕਿਉਂਕਿ ਗੁਰਦਾਸਪੁਰ ਅਜੇ aam aadmi party ਨੂੰ ਬੰਦਾ ਵੀ ਨਹੀਂ ਕੋਈ ਲੱਭ ਰਿਹਾ ਹੈਗਾ। ਪਿੱਛੇ ਜੇ ਕਿ ਐਮਐਲਏ ਦੇ ਪਿੱਛੇ ਪਏ ਸੀ ਕਿ ਤੂੰ ਸਾਡੇ ਵੱਲੋਂ ਲੜ, ਉਹ ਕਹਿੰਦਾ ਮੈਨੂੰ ਤਾਂ ਰਹਿਣ ਦਿਓ, ਮੇਰੇ ਭਰਾ ਨੂੰ ਲੜਾ ਦਿਓ ਤੇ ਮੈਨੂੰ ਪੰਜਾਬ ਦੇ ਵਿੱਚ ਮੰਤਰੀ ਬਣਾ ਦਿਓ ਤੇ ਮੈਨੂੰ ਤਿੰਨ ਚਾਰ ਮਹਿਕਮੇ ਚੰਗੇ ਦੇ ਦਿਓ। ਉੱਧਰ ਵੀ ਹਜੇ aam aadmi party ਦੀ ਕਾਂਗਰਸ ਐਮਐਲਏ ਦੇ ਨਾਲ ਸੌਦੇਬਾਜ਼ੀ ਹੋ ਰਹੀ ਆ, ਲੇਕਿਨ ਹੱਲੇ ਪਤਾ ਨਹੀਂ ਕਿਉਂ ਰੰਗ ਚੜਿਆ ਕਿ ਨਹੀਂ ਚੜਿਆ ਉਸ ਐਮਐਲਏ ਤੇ aam aadmi party ਦਾ। ਉਹ ਆਉਣ ਵਾਲੇ ਸਮੇਂ 'ਚ ਜਿਹੜੀ ਸਥਿਤੀ ਸਪਸ਼ਟ ਹੋ ਜੂਗੀ। ਤੇ ਉਹ ਵੀ ਹੋ ਸਕਦਾ ਕਿ ਜਿਹੜੇ aam aadmi party kavita Khanna ਦੇ ਨਾਲ ਅਪਰੋਚ ਕਰ ਲੈਣ, ਉਹਦੇ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਨੇ, ਸ਼ਾਇਦ ਹੁਣ ਨੂੰ ਕਵਿਤਾ ਖੰਨਾ aam aadmi party ਵੱਲੋਂ ਉਮੀਦਵਾਰ ਵੀ ਹੋ ਸਕਦੇ ਨੇ। ਪਰ ਜਿਹੜਾ ਇਹ ਆ ਬੀਜੇਪੀ ਦਾ ਵਿਚਰ ਕਿ ਹਾਲਾਂਕਿ ਇੱਕ ਨੈਸ਼ਨਲ ਪਾਰਟੀ ਆ, ਰੌਲਾ ਬਹੁਤ ਜ਼ਿਆਦਾ ਗੁਰਦਾਸਪੁਰ ਪੈ ਗਿਆ ਹੈਗਾ, ਤੇ ਇਸ ਕਰਕੇ ਉਹ ਦੇਖੋ ਸਥਿਤੀ ਸਪਸ਼ਟ ਹੋ ਜੂ, ਕਿਉਂਕਿ ਬੀਜੇਪੀ ਦੇ ਵਾਸਤੇ ਸੌਖੀ ਗੱਲ ਨਹੀਂ ਪੰਜਾਬ ਦੇ ਵਿੱਚ। ਇੱਕ ਤੇ ਜਦੋਂ ਦੇ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਬੀਜੇਪੀ ਨੇ ਪੰਜਾਬ ਵਾਸਤੇ ਕੁਝ ਕੀਤਾ ਨਹੀਂ ਹੈਗਾ। ਜਿਹੜਾ ਕਰਨਾ ਸੀ ਉਲਟਾ ਕਿਸਾਨ ਨਾਰਾਜ਼ ਹੋ ਗਏ ਨੇ, ਪੰਜਾਬ ਨਾਰਾਜ਼ ਬੈਠਾ ਹੈਗਾ। ਮੈਜੋਰਟੀ ਜਿਹੜੀ ਪੰਜਾਬ ਨਾਰਾਜ਼ ਆ, ਉਹ ਚਾਹੇ ਖੇਤੀਬਾੜੀ ਕਾਨੂੰਨ ਵਾਲਾ ਮਸਲਾ ਜਾਂ ਫਿਰ ਇਹ ਹੋ ਗਿਆ ਕਿ ਜਿਹੜੀਆਂ ਤੁਸੀਂ ਮੰਗਾਂ ਕਹਿ ਕੇ ਮੁੱਕਰ ਗਏ ਹੋ, ਔਰ ਦੂਜਾ ਬੰਦੀ ਸਿੰਘਾਂ ਵਾਲਾ ਮਸਲਾ, ਉਹ ਨਾਰਾਜ਼ਗੀ ਹੈ। ਇਸੇ ਕਰਕੇ ਚਾਹੇ ਸੰਯੁਕਤ ਕਿਸਾਨ ਮੋਰਚਾ ਰਾਜੇਵਾਲ ਵੱਲੋਂ ਵੀ ਸਟੇਟਮੈਂਟ ਆ ਗਈ, ਬਲਬੀਰ ਸਿੰਘ ਰਾਜੇਵਾਲ ਸਾਹਿਬ ਵੱਲੋਂ, ਕਿ ਇਹਨਾਂ ਨੂੰ ਸਬਕ ਸਿਖਾਇਆ ਜਾਵੇ। ਦੂਜਾ ਜਿਹੜਾ ਕਿਉਂਕਿ ਉਹਨੇ ਕੰਪੇਨ ਸ਼ੁਰੂ ਕਰਤੀ ਆ hans raj hans ਨੇ, ਕਿਉਂਕਿ ਕਿਸੇ ਵੇਲੇ ਉਹ ਜਲੰਧਰ ਤੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਲੜੇ ਸੀ ਇਲੈਕਸ਼ਨ, ਤੇ ਉਦੋਂ ਜਿਹੜਾ ਕਿਉਂਕਿ ਉਹ ਜਿਸ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ ਨੇ, ਤੇ ਉਦੋਂ ਲੋਕੀ ਉਹਨੂੰ ਘੇਰ ਘੇਰ ਕਹਿੰਦੇ ਸੀ ਕਿ ਤੇਰਾ ਉਹ ਗਾਣਾ ਤੇ ਬੜਾ ਵਧੀਆ ਹੈਗਾ ਕਿ ਸਿੰਘਾਂ ਨੂੰ ਮੈਦਾਨ ਵਿੱਚ ਆਵਾਜ਼ਾਂ ਮਾਰ ਸੱਦ ਕੇ ਬਾਜਾਂ ਵਾਲਾ ਆਵਾਜ਼ਾਂ ਮਾਰਦਾ, ਤੇ ਕਦੀ ਕੀ ਵਾਲ ਬਾਬਾ ਬਾਲਮੀਕ ਤੇ ਕਦੀ ਗਾਣਾ ਗਾਇਆ ਹੈਗਾ? ਇਸ ਕਰਕੇ ਉਹ ਜਲੰਧਰ ਹਾਰ ਗਏ ਸੀ। ਫਿਰ ਉਹ ਕਾਂਗਰਸ ਦੇ ਵਿੱਚ ਚਲ ਗਿਆ, ਕਾਂਗਰਸ ਦੇ ਵਿੱਚ ਸ਼ਮਸ਼ੇਰ ਸਿੰਘ ਦੁੱਲੋ ਦਾ ਪੰਗਾ ਪੈ ਗਿਆ, ਫਿਰ ਕੈਪਟਨ ਅਮਰਿੰਦਰ ਸਿੰਘ ਦੇ ਸ਼ਾਮਲ ਹੋਇਆ, ਉੱਥੇ ਛੱਡ ਦਿੱਤੇ। ਫਿਰ ਬੀਜੇਪੀ ਨੇ ਚੱਕਿਆ ਉਹਨੂੰ, ਸਿੱਧਾ ਦਿੱਲੀ ਤੋਂ ਲੈ ਕੇ ਦਿੱਲੀ ਤੋਂ ਰਿਕਾਰਡ ਤੋੜ ਜਿੱਤ ਪ੍ਰਾਪਤ ਕਰ ਲਈ। ਹੁਣ ਉਹਨਾਂ ਨੂੰ ਫਰੀਦਕੋਟ ਲਾਤਾ, ਤੇ ਫਰੀਦਕੋਟ ਉਹਨਾਂ ਨੇ ਕੱਲ੍ਹ ਮਜਨੂ ਕਾ ਟਿੱਲਾ ਗੁਰਦੁਆਰਾ ਮੱਥਾ ਟੇਕ ਕੇ ਜਦੋਂ ਪ੍ਰਚਾਰ ਕੀਤਾ ਤੇ ਕਿਸਾਨਾਂ ਨੇ ਨਾਅਰੇਬਾਜ਼ੀ ਕਰਤੀ ਹੈਗੀ। ਇਹ ਬੀਜੇਪੀ ਵਾਸਤੇ ਪੰਜਾਬ ਤੋਂ ਰਾਹ ਸੌਖਾ ਨਹੀਂ। ਅੱਜ ਤੇ ਤੁਹਾਡਾ ਵਿਰੋਧ ਹੋ ਰਿਹਾ ਕਿਉਂਕਿ ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਮੁੱਕਰ ਗਏ, ਤੁਸੀਂ ਖੇਤੀਬਾੜੀ ਕਾਨੂੰਨਾਂ ਨੂੰ ਲੈ ਕੇ ਮੁੱਕਰ ਗਏ, ਉਹ ਤਾਂ ਪੂਰੇ ਦੇਸ਼ ਦੇ ਕਿਸਾਨਾਂ ਦੇ ਨਾਲ ਹੀ ਧੋਖਾ। ਪਰ ਨਾ ਤੁਹਾਡੀ ਦੋ ਹਜ਼ਾਰ ਚੌਦਾਂ ਦੇ ਵਿੱਚ ਕੋਈ ਕਿਸਾਨ ਕਿਸਾਨੀ ਮੁੱਦਾ ਨਹੀਂ ਸੀ, ਉਦੋਂ ਵੀ ਤੁਹਾਡੀ ਲਹਿਰ ਸੀ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਸਬਕ ਸਿਖਾਇਆ। ਦੋ ਹਜ਼ਾਰ ਉੱਨੀ 'ਚ ਵੀ ਤੁਹਾਡੀ ਲਹਿਰ ਸੀ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਸਬਕ ਸਿਖਾਇਆ, ਕਿਉਂਕਿ ਤੁਸੀਂ ਕਹਿੰਦੇ ਕਿ ਪੰਜਾਬ ਦੇ ਲੋਕਾਂ ਦਾ ਦਿਲ ਜਿੱਤਣਾ, ਤੇ ਗੱਲਾਂ ਦੇ ਨਾਲ ਦਿਲ ਥੋੜ੍ਹਾ ਜਿੱਤਿਆ ਜਾਂਦਾ। ਪੰਜਾਬ ਦਾ ਜਿਹੜਾ ਵੀ ਪ੍ਰਧਾਨ ਰਿਹਾ, ਕੀ ਕਦੀ ਉਹਨੇ ਪੰਜਾਬ ਦੀ ਗੱਲ ਕੀਤੀ? ਚਾਹੇ ਅਸ਼ਵਨੀ ਸ਼ਰਮਾ ਲਾ ਲਓ, ਇਸ ਤੋਂ ਪਹਿਲਾਂ ਸੁਨੀਲ ਜਾਖੜ ਤੋਂ ਪਹਿਲਾਂ, ਅਸ਼ਵਨੀ ਸ਼ਰਮਾ ਤੋਂ ਪਹਿਲਾਂ ਜਿੰਨੇ ਵੀ ਲਾ ਲਓ, ਚਾਹੇ ਰਜਿੰਦਰ ਭੰਡਾਰੀ ਲਾ ਲਓ ਜਾਂ ਕਮਲ ਸ਼ਰਮਾ ਲਾ ਲਓ, ਜੋ ਜੋ ਵੀ ਰਿਹਾ ਹੈਗਾ, ਕਦੀ ਪੰਜਾਬ ਦੀ ਕਿਤੇ ਗੱਲ ਕੀਤੀ ਹੈਗੀ? ਤੇ ਜਾਖੜ ਸਾਹਿਬ ਕਿਹੜੀ ਕੋਈ ਪੰਜਾਬ ਦੀ ਗੱਲ ਕਰ ਰਹੇ ਨੇ? ਅੱਜ ਕੱਲ੍ਹ ਹੀ ਚੰਡੀਗੜ੍ਹ ਪ੍ਰਸ਼ਾਸਨ ਨੇ ਭਾਰਤ ਸਰਕਾਰ ਦੇ ਕਹਿਣ ਤੇ ਜਿਹੜੇ ਕਿਉਂਕਿ ਜਿਹੜਾ ਪੰਜਾਬ ਰਾਜ ਪੁਨਰਗਠਨ ਐਕਟ ਉੱਨੀ ਸੌ ਛਿਆਹਠ ਕਿ ਸੱਠ ਪੰਜਾਬ ਦੇ ਅਫਸਰ ਚਾਲੀ ਹੋਣਗੇ, ਉਹ ਡਾਕਟਰਾਂ 'ਚ ਖਤਮ ਹੀ ਕਰ ਦਿੱਤਾ ਗਿਆ, ਸਾਰਾ ਯੂਟੀ ਕਾਡਰ ਬਣਾ ਦਿੱਤਾ ਗਿਆ, ਸਾਰੀ ਪੁਲਿਸ ਯੂਟੀ ਤੇ ਲਾ ਦਿੱਤੀ ਹੈਗੀ ਆ। ਕਿਸੇ ਵੇਲੇ ਜ਼ਮਾਨਾ ਸੀ ਸਿਰਫ ਦੋ ਆਈਪੀਐਸ ਆਫੀਸਰ ਹੁੰਦੇ ਸੀ, ਇੱਕ ਆਈਜੀ ਇੱਕ S S P, S S P Punjab cadre ਦਾ ਸੀ ਤੇ ਆਈਜੀ ਯੂਟੀ ਕਾਡਰ ਦਾ। ਇਹ ਤੁਹਾਨੂੰ ਅੱਠ ਅੱਠ ਆਈਪੀਐਸ ਅਫਸਰ ਤੁਰੇ ਫਿਰਦੇ ਹੈਗੇ ਨੇ। ਤੇ ਇਹ ਇਸ ਮਸਲੇ ਤੇ ਬੀਜੇਪੀ ਚੰਡੀਗੜ੍ਹ ਦੇ ਮਸਲੇ 'ਚ ਬੋਲਦੀ ਨਹੀਂ, ਨਾ ਕਦੀ ਤੁਸੀਂ ਖੇਤੀਬਾੜੀ ਕਾਨੂੰਨਾਂ ਦੇ ਖੁੱਲ੍ਹ ਕੇ ਬੋਲੇ ਹੈਗੇ ਨੇ। ਤੇ ਹੁਣ ਇਹ ਜਿਹੜਾ ਸਵਾਲ ਆ ਕਿ ਬੀਜੇਪੀ ਦੀ ਜਿਹੜੀ ਸਥਿਤੀ ਆ ਉਹ ਬਹੁਤ ਜ਼ਿਆਦਾ ਮਾੜੀ ਆ, ਕਿਉਂਕਿ ਬੀਜੇਪੀ ਨੂੰ ਕਿਹੜੇ ਲੀਡਰ ਲੱਭੇ ਹੈਗੇ ਨੇ? ਸੁਸ਼ੀਲ ਕੁਮਾਰ ਰਿੰਕੂ, ਉਹ ਪਹਿਲਾਂ ਕਾਂਗਰਸੀ ਸੀ, ਫਿਰ ਆਪ ਵਾਲਾ ਹੋ ਗਿਆ, ਫਿਰ ਬੀਜੇਪੀ ਵਾਲਾ ਹੋ ਗਿਆ। ਤਰਨਜੀਤ ਸਿੰਘ ਸੰਧੂ, ਮੰਨਿਆ ਕਿ ਉਹਦੇ ਵੱਡ ਵਡੇਰੇ ਅੰਮ੍ਰਿਤਸਰ ਦੇ ਸੀ ਤੇ ਪੰਥ ਸਿੱਖ ਪੰਥ ਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਨਾਮ ਆ ਤੇਜਾ ਸਿੰਘ ਸਮੁੰਦਰੀ, ਹੈ ਨਾ। ਪਰ ਹੁਣ ਜਨਰੇਸ਼ਨ ਗੈਪ ਹੀ ਇੰਨਾ ਪੈ ਗਿਆ, ਜਿਹੜਾ ਅੱਜ ਦਾ ਬੱਚਾ, ਜਿਹੜਾ ਅੱਜ ਦਾ ਅਠਾਰਾਂ ਸਾਲ ਦਾ, ਉੱਨੀ ਸਾਲ ਦਾ, ਵੀਹ ਸਾਲ ਦਾ ਬੱਚਾ, ਉਹਨੂੰ ਉਹਨੂੰ ਤਾਂ ਪਤਾ ਨਹੀਂ ਹੈ, ਉਹ ਤਾਂ ਕਿਤਾਬਾਂ ਜਿੰਨਾ ਕਿ ਪੜ੍ਹ ਉਹਨੇ, ਉਹ ਕਹਿੰਦਾ ਕਿ ਮੈਨੂੰ ਅੱਜ ਕੀ ਮਿਲਦਾ ਹੈਗਾ, ਕਿਉਂਕਿ ਜਨਰੇਸ਼ਨ ਗੈਪ ਹੀ ਇੰਨਾ ਜ਼ਿਆਦਾ ਹੈਗਾ। ਉਹ ਤੇਜਾ ਸਿੰਘ ਸਮੁੰਦਰੀ ਨੂੰ ਤਾਂ ਬਹੁਤਿਆਂ ਨੇ ਕਿਤਾਬ 'ਚ ਪੜ੍ਹ ਲਿਆ, ਜਾਂ ਜਿੱਦਾਂ ਕਿ ਦਰਬਾਰ ਸਾਹਿਬ ਗਏ ਹੋਗੇ ਤੇ ਤੇਜਾ ਸਿੰਘ ਸਮੁੰਦਰੀ ਹਾਲ ਦੇਖ ਲਿਆ ਹੋਊਗਾ, ਇਸ ਤੋਂ ਜ਼ਿਆਦਾ ਨਹੀਂ ਹੈ। ਹੁਣ ਉਹਨਾਂ ਨੇ ਤਰਨਜੀਤ ਸੰਧੂ ਲੈਣ ਦਿੱਤਾ। ਤਰਨਜੀਤ ਸਿੰਘ ਸੰਧੂ ਤੋਂ ਪਹਿਲਾਂ ਨੇ ਬੀਜੇਪੀ ਨੇ ਹਰਦੀਪ ਸਿੰਘ ਪੁਰੀ ਲਿਆਂਦਾ ਸੀ, ਹਰਦੀਪ ਸਿੰਘ ਪੁਰੀ ਤੋਂ ਪਹਿਲਾਂ ਉਹਨਾਂ ਨੇ ਅਰੁਣ ਜੇਤਲੀ ਲਿਆਂਦਾ ਸੀ। ਮਤਲਬ ਤੁਹਾਡੇ ਕੋਲ ਅੰਮ੍ਰਿਤਸਰ ਬਾਹਰ, ਤੁਹਾਡੇ ਕੋਲ ਉੱਥੋਂ ਬਾਹਰੋਂ ਹੋ ਗਿਆ ਜਲੰਧਰੋਂ ਬਾਹਰ ਹੋ ਗਿਆ ਤੇ ਪਟਿਆਲਿਓਂ ਪ੍ਰਨੀਤ ਕੌਰ ਬਾਹਰ ਹੈਗੇ। ਮਤਲਬ ਤੁਹਾਡੇ ਕੋਲ ਆਪਣਾ ਕੋਈ ਬੰਦਾ ਨਹੀਂ ਮਿਲਿਆ ਸਿਵਾਏ ਦਿਨੇਸ਼ ਬੱਬੂ ਤੋਂ। ਹਲੇ ਤੁਹਾਡੇ ਕੋਲ ਕਿਹੜੀ ਤੁਸੀਂ ਫਿਰੋਜ਼ਪੁਰ ਬੰਦਾ ਲੱਭਣਾ ਹੈਗਾ, ਤੁਹਾਨੂੰ ਅਨੰਦਪੁਰ ਸਾਹਿਬ ਚਾਹੀਦਾ ਹੈਗਾ, ਤੁਹਾਨੂੰ ਸੰਗਰੂਰ ਚਾਹੀਦਾ ਹੈਗਾ। ਹਲੇ ਤੇ ਤੁਸੀਂ ਅੱਠ ਬੰਦੇ ਹੋਰ ਲੱਭਣੇ ਨੇ ਤੇ ਜਿਹੜੇ ਹੁਣ ਤੱਕ ਦਿੱਤੇ ਉਹ ਬਾਹਰ ਲਈ ਹੈ ਸਿਵਾਏ ਦਿਨੇਸ਼ ਬੱਬੂ ਨੂੰ। ਜਿਹੜਾ ਆ ਜਿਹੜਾ ਬੰਦਾ ਜਿਹੜਾ ਹਾਰਡਕੋਰ ਕਹਿ ਸਕਦੇ ਤੁਹਾਡਾ ਜਿਹੜਾ ਹੰਸਰਾਜ, ਉਹ ਵੀ ਹਾਰਡਕੋਰ ਬੀਜੇਪੀ ਨਹੀਂ ਹੈਗਾ। ਉਹਦੇ ਕੋਲ ਫੱਕਰ ਜਿਹਾ ਹੈ ਸੀ, ਪਹਿਲਾਂ ਅਕਾਲੀ ਦਲ ਦੇ ਤੱਕੜੀ 'ਚ ਤੁਲ ਗਏ, ਫਿਰ ਕੈਪਟਨ ਦੇ ਨਾਲ ਹੱਥ ਨਾਲ ਹੱਥ ਮਿਲਾ ਲਿਆ, ਫਿਰ ਹੱਥਾਂ ਦੇ ਵਿੱਚ ਕਮਲ ਦਾ ਫੁੱਲ ਫੜ ਲਿਆ। ਉਹਦਾ ਵੀ ਦਿਲ ਵਾਰ-ਵਾਰ ਧੜਕਦਾ ਰਿਹਾ ਨਾ ਜੀ। ਤੇ ਉਹ ਇਹ ਔਰ ਫਰੀਦਕੋਟ ਦੀ ਇੱਕ ਸਿਆਸਤ ਹੀ ਵੱਖਰੀ ਹੋ ਗਈ ਕਿ ਯਾਰ ਉਸ ਸੀਟ ਤੇ ਸਾਰੇ ਗਾਉਣ ਗਾਉਣ ਵਾਲੇ ਆ ਗਏ ਨਾ ਜੀ। ਕਿ ਸਾਡੇ ਕੋਲ ਕੋਈ ਕੱਲ੍ਹ ਹੀ ਕੋਈ ਕਮੈਂਟਰੀ ਕਰ ਰਿਹਾ ਸੀ ਕਿਸੇ ਖੇਡ ਮੁਕਾਬਲੇ ਦੇ ਵਿੱਚ ਕਿ ਫਰੀਦਕੋਟ ਦੇ ਵਿੱਚ ਹੁਣ ਉੱਥੇ ਹੀ ਤੂੰਬੀ ਸੁਣਿਆ ਕਰਾਂਗੇ, ਚਾਹੇ ਅਸੀਂ ਤੂੰਬੀ ਮੁਹੰਮਦ ਸਦੀਕ ਦੀ ਸੁਣੀਏ, ਚਾਹੇ ਅਸੀਂ ਤੂੰਬੀ ਹੰਸਰਾਜ ਦੀ ਸੁਣੀਏ ਤੇ ਚਾਹੇ ਅਸੀਂ ਤੂੰਬੀ ਕਰਮਜੀਤ ਅਨਮੋਲ ਦੀ ਸੁਣੀਏ। ਇਹਨੂੰ ਪਤਾ ਨਹੀਂ ਪੰਜਾਬ ਵਾਸਤੇ ਸੁਖਾਂਤ ਕਹਿ ਸਕਦੇ ਜਾਂ ਦੁਖਾਂਤ ਕਹਿ ਸਕਦੇ ਨੇ। ਚਲੋ ਜੇ ਹੁਣ ਚੋਣ ਮੈਦਾਨ ਦੇ ਵਿੱਚ ਆ ਗਏ ਤੇ ਦੇਖੋ ਕੌਣ ਜਿੱਤਦਾ ਹੈਗਾ, ਲੇਕਿਨ ਬੀਜੇਪੀ ਦੀ ਪੰਜਾਬ ਦੇ ਵਿੱਚ ਅੱਜ ਦੀ ਤਰੀਕ ਦੇ ਨਾਲ ਹਾਲ ਜਿਹੜੀ ਸਥਿਤੀ ਆ ਉਹ ਤਰਸਯੋਗ ਹੀ ਜਾਪਦੀ ਹੈਗੀ। ਹਾਲਾਂਕਿ ਚਲੋ ਵੋਟਾਂ ਪੈਣੀਆਂ, ਫਿਰ ਚਾਰ ਜੂਨ ਨੂੰ ਰਿਜ਼ਲਟ ਆਉਣਾ, ਉਦੋਂ ਕੀ ਬਦਲਦੀ ਹੈਗੀ ਤਸਵੀਰ, ਪਰ ਅੱਜ ਤੱਕ ਤੇ ਬੀਜੇਪੀ ਦਾ ਇਹੀ ਹੈ ਕਿ ਮਾੜੇ ਜਿਹੇ ਹਾਲਾਤ ਲੱਗ ਰਹੇ ਨੇ।